ਸਾਡੇ ਪਿੰਡ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਛੱਪੜ ਦੀ ਸਫਾਈ ਦਾ ਕੰਮ ਸ਼ੁਰੂ ਹੋ ਗਿਆ ਹੈ, ਜਿਸ ਦੀ ਗ੍ਰਾਂਟ ਵੀ ਆ ਚੁੱਕੀ ਹੈ। ਇਸ ਛੱਪੜ ਕਰਕੇ ਪਹਿਲਾਂ ਸਾਡੇ ਬਹੁਤ ਜ਼ਿਆਦਾ ਪਿੰਡ ਨੂੰ ਨੁਕਸਾਨ ਹੁੰਦਾ ਸੀਗਾ, ਕਿਉਂਕਿ ਇਹਦਾ ਪਾਣੀ ਓਵਰਫਲੋ ਹੋ ਕੇ ਲੋਕਾਂ ਦੇ ਪਲਾਟਾਂ ਵਿੱਚ ਤੇ ਘਰਾਂ ਵਿੱਚ ਵੜ ਜਾਂਦਾ ਸੀਗਾ। ਪੰਜਾਬ ਸਰਕਾਰ ਦਾ ਸਹਿਯੋਗ ਨਾਲ ਅੱਜ ਇਹ ਛੱਪੜ ਤਿਆਰ ਹੋ ਰਿਹਾ ਹੈ, ਜਿਹੜਾ 15-20 ਦਿਨ 'ਚ ਪੱਕਾ ਹੋ ਜਾਵੇਗਾ ਤੇ ਇਸ ਤੋਂ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ, ਕਿਉਂਕਿ ਪਹਿਲਾਂ ਇਸ ਦੇ ਸੇਮ ਨਾਲ ਨੇੜੇ ਤੇੜੇ ਜਿਹੜੇ ਘਰ ਬਣੇ ਹੋਏ ਨੇ, ਉਹਨਾਂ 'ਚ ਸੇਮ ਜਾਂਦੀ ਸੀਗੀ ਤੇ ਇਹਨੂੰ ਕੱਚਾ ਹੋਣ ਕਰਕੇ ਪਹਿਲਾਂ ਬਹੁਤ ਜ਼ਿਆਦਾ ਉਰੇ ਬਿਮਾਰੀਆਂ ਫੈਲਣ ਦਾ ਤੇ ਮੱਛਰ ਮੱਖੀ ਦਾ ਬਹੁਤ ਜ਼ਿਆਦਾ ਇਹਨਾਂ ਦਿਨਾਂ ਵਿੱਚ ਨੁਕਸਾਨ ਹੁੰਦਾ ਸੀਗਾ। ਤੇ ਅਸੀਂ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਇਸ ਮੰਗ ਨੂੰ ਸੁਣਿਆ ਤੇ ਇਹਦਾ ਕੰਮ ਬਹੁਤ ਜਲਦੀ ਸ਼ੁਰੂ ਕਰਵਾਇਆ, ਕਿਉਂਕਿ ਐਵੇਂ ਦੇ ਕੰਮ ਜਾਂ ਐਵੇਂ ਦੇ ਉਪਰਾਲੇ ਉਹੀ ਬੰਦਾ ਕਰ ਸਕਦਾ ਜਿਹੜਾ ਖੁਦ ਇੱਕ ਪਿੰਡ ਨਾਲ ਜੁੜਿਆ ਹੋਵੇ, ਕਿਉਂਕਿ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਇੱਕ ਪਿੰਡ 'ਚ ਜੰਮੇ ਪਲੇ ਤੇ ਇੱਕ ਪਿੰਡ 'ਚ ਰਹੇ। ਉਹਨਾਂ ਨੂੰ ਇਹਨਾਂ ਛੱਪੜਾਂ ਬਾਰੇ ਤੇ ਪਿੰਡ ਦੀਆਂ ਹੋਰ ਸਮੱਸਿਆਵਾਂ ਬਾਰੇ ਬਹੁਤ ਗਰਾਊਂਡ ਲੈਵਲ ਤੋਂ ਪਤਾ ਹੈ ਤੇ ਉਹਨਾਂ ਨੇ ਇਹ ਪੂਰੇ ਪੰਜਾਬ 'ਚ ਹੀ ਕੰਮ ਸ਼ੁਰੂ ਹੋਇਆ ਵਾ, ਕਿਉਂਕਿ ਛੱਪੜਾਂ ਦੀ ਸਫਾਈ ਦਾ, ਕਿਉਂਕਿ ਬਹੁਤ ਬੁਰਾ ਹਾਲ ਸੀਗਾ। ਕਦੇ ਪਿਛਲੇ ਸਮੇਂ 'ਚ ਇਹਨਾਂ ਦੀ ਸਫਾਈ ਨਹੀਂ ਕੀਤੀ ਗਈ ਤੇ ਕਦੇ ਵੀ ਯਾਨੀ ਕਿ ਇਹਨਾਂ ਦੀ ਦੇਖਭਾਲ ਨਹੀਂ ਕੀਤੀ ਗਈ। ਇਹਨਾਂ ਦਾ ਪੂਰੇ ਪੰਜਾਬ 'ਚ ਪੂਰੇ ਛੱਪੜਾਂ ਦਾ ਬਹੁਤ ਬੁਰਾ ਹਾਲ ਸੀਗਾ ਤੇ ਅਸੀਂ ਪੰਜਾਬ ਸਰਕਾਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦੀ ਇਹ ਮੇਨ ਸਮੱਸਿਆ ਨੂੰ ਹੱਲ ਕੀਤਾ ਤੇ ਇਹਦੀ ਸਫਾਈ ਦਾ ਕੰਮ ਤੇ ਇਹਨੂੰ ਪੱਕਾ ਕਰਨ ਦਾ ਕੰਮ ਜੰਗੀ ਪੱਧਰ ਤੇ ਸ਼ੁਰੂ ਹੈ, ਜਿਹੜਾ 10-15 ਦਿਨਾਂ 'ਚ ਤਿਆਰ ਹੋ ਕੇ ਬਹੁਤ ਵਧੀਆ ਦਿੱਖ ਵਾਲਾ ਛੱਪੜ ਬਣਾਵਾਂਗੇ। ਫੇਰ ਤੋਂ ਇੱਕ ਵਾਰ ਧੰਨਵਾਦ ਪੰਜਾਬ ਸਰਕਾਰ ਦਾ।